ਤੁਹਾਨੂੰ ਯਕੀਨ ਹੈ ਕਿ ਜੋ ਤੁਹਾਨੂੰ ਪ੍ਰਬੰਧਨ ਕਹਿ ਰਿਹਾ, ਪ੍ਰਸ਼ਾਸਨ ਕਹਿ ਰਿਹਾ, ਉਹ ਇਨ ਬਿਨ ਲਾਗੂ ਹੋ ਜਾਊਗਾ?
ਮਤਲਬ ਪੱਕਾ ਯਕੀਨ ਤਾਂ ਕੋਈ ਨਹੀਂਗਾ, ਪਰ ਆਪਦੇ ਤੇ ਜ਼ਰੂਰ ਯਕੀਨ ਹੈ ਨਾ। ਮਤਲਬ ਪਿਛਲੀ ਵਾਰੀ ਉਹ ਮੁੱਕਰੇ ਸੀ, ਮੁੱਕਰ ਦੁਬਾਰਾ ਵੀ ਸਕਦੇ ਆ, ਪਰ ਐਤਕੀ ਵੀ ਮੰਨੇ ਆ ਤਾਂ ਉਹ ਮੋਰਚੇ ਦੇ ਸਿਰ ਤੇ, ਸੰਘਰਸ਼ ਦੇ ਦਮ ਤੇ ਮੰਨਿਆ। ਹੋਰ ਉਹਨਾਂ ਨੂੰ ਕੋਈ ਡਰ ਨਹੀਂ ਹੁੰਦਾ। ਉਹਨਾਂ ਨੂੰ ਇਹੀ ਡਰ ਹੁੰਦਾ ਕਿ ਸਾਡੇ ਤੇ ਦੁਬਾਰਾ ਉਹੋ ਜਿਹਾ ਪ੍ਰੈਸ਼ਰ ਨਾ ਪੈ ਜੇ, ਯੂਨੀਵਰਸਿਟੀ ਫੇਰ ਨਾ ਮੋਰਚਾ ਲੱਗ ਜੇ। ਤਾਂ ਜੇ ਮੁੱਕਰਨਗੇ, ਭੱਜਣਗੇ, ਤਾਂ ਭੱਜਦਿਆਂ ਨੂੰ ਆਣ ਬਰਾਬਰ ਆ, ਫੇਰ ਦੇਖ ਲਾਂਗੇ।
ਨਹੀਂ, ਫਿਰ ਦੁਬਾਰਾ ਮੋਰਚਾ ਲਾ ਦੋਗੇ?
ਕੁਛ ਤਾਂ ਕਰਨਾ ਹੀ ਪਊ ਬਾਈ। ਨਹੀਂ, ਪਰਚੇ ਤਾਂ ਚੱਲ ਹੀ ਰਹੇ ਆ, ਕੋਈ ਚੱਕਰ ਨਹੀਂ। ਇਹ ਵੀ ਪਰਚੇ, ਉਹੀ ਗੱਲ, ਓਵਰਆਲ ਦੇਖੀਏ ਤਾਂ ਪਰਚਿਆਂ ਲਈ ਨਹੀਂ ਮੋਰਚੇ ਲੱਗਣਗੇ, ਮੋਰਚਾ ਪਰਚਿਆਂ ਤੋਂ ਵੱਡਾ ਹੁੰਦਾ। ਜਿਵੇਂ ਐਤਕੀ ਮੋਰਚਾ ਲੱਗਿਆ, ਉਹ ਸੈਨੇਟ ਲਈ ਸੀਗਾ, ਉਹ PanjabUniversity ਉੱਤੇ ਪੰਜਾਬ ਦੇ ਦਾਅਵੇ ਲਈ ਸੀਗਾ। ਤੇ ਐਫ ਆਈ ਆਰ ਤਾਂ ਸਾਡੇ ਤੇ ਇਸ ਮੋਰਚੇ ਦੌਰਾਨ ਵੀ ਹੋਈ ਆ, ਉਹ ਚਾਹੇ ਸਾਡੇ ਹਜੇ ਨਾਂ ਨਹੀਂ ਲਿਖੇ ਗਏ ਉਹਦੇ 'ਚ, ਅਨਨੋਨ ਬੰਦਿਆਂ ਤੇ ਐਫ ਆਈ ਆਰ ਆ। ਉਹਦੇ 'ਚ ਅਥਾਰਟੀ ਦਾ ਉਹੀ ਹਮੇਸ਼ਾ ਜਾਂ ਪੁਲਿਸ ਦਾ ਇਹੋ ਜਿਹਾ ਵਤੀਰਾ ਹੀ ਰਹਿੰਦਾ ਕਿ ਕੱਲ੍ਹ ਨੂੰ ਇਹ ਕੁਛ ਕਰਦੇ ਆ ਤਾਂ ਦੁਬਾਰਾ ਉਹਨਾਂ ਦੇ ਨਾਮ ਪਾ ਦਾਂਗੇ। ਮਤਲਬ ਪਰਚੇ ਵੀ ਲਗਾਤਾਰ ਚੱਲਦੇ ਰਹਿੰਦੇ, ਓਵਰਆਲ ਸੰਘਰਸ਼ਾਂ ਦਾ ਇੱਕ ਪਾਰਟ ਆ। ਅਗਲਿਆਂ ਨੇ ਤੁਹਾਨੂੰ ਡਰਾਉਣ ਲਈ ਪਰਚੇ ਪਾਉਣੇ ਆ, ਤੇ ਇਹਦੇ 'ਚ ਲੋਕਾਂ ਨੇ, ਸਮੇਂ ਨੇ ਤੈਅ ਕਰਨਾ ਕਿ ਉਹਨਾਂ ਪਰਚਿਆਂ ਤੋਂ ਕੌਣ ਡਰ ਕੇ ਪਿੱਛੇ ਹਟਦਾ ਤੇ ਕੌਣ ਪਰਚਿਆਂ ਤੋਂ ਅਗਾਂਹ ਦਾ ਸੋਚਦੇ ਹੋਏ ਮੋਰਚਿਆਂ ਨੂੰ ਅੱਗੇ ਵਧਾਉਂਦਾ ਤੇ ਸੰਘਰਸ਼ਾਂ ਦੀ ਜਿਹੜੀ ਲੜੀ ਆ ਤੁਰੀ ਆਉਂਦੀ ਆ।